ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਭਾਈ ਸੰਦੀਪ ਸਿੰਘ ਜੀ, ਇਹ ਕਿਹੜਾ ਜਾਨਵਰ ਪਾਲੀ ਬੈਠੇ ਆ?
ਇਹ ਪਿਆਰਿਓ ਆਪਣੇ ਨਾ ਬਾਹਰ ਦਰਖਤਾਂ ਤੇ ਜਿਹੜਾ ਭਾਹੜੀ ਕਾਂ ਹੁੰਦਾ, ਇਹ ਉਹਦਾ ਬੱਚਾ ਜੀ।
ਹਾਂਜੀ। ਅੱਛਾ, ਭਾਹੜੀ ਕਾਂ ਦਾ।
ਇਹ ਹਾਂਜੀ ਹਾਂਜੀ।
ਠੀਕ ਆ।
ਇਹ ਵਿਚਾਰਾ ਆਪਣੇ ਕੋਲੇ ਹੈਗਾ, ਇੱਕ ਮਹੀਨਾ ਹੋ ਗਿਆ ਆਪਣੇ ਕੋਲੇ ਆਏ। ਇਹ ਉੱਤੋਂ ਡਿੱਗ ਪਿਆ ਉੱਪਰੋਂ ਹੀ।
ਹੂੰ। ਠੀਕ ਆ।
ਉਹਦੇ ਦੇ ਆਵਾਜ਼ ਜਿਹੜੇ ਫ- ਖੰਭ ਫਰ ਜੇ ਹੈਗੇ ਆ, ਕੁਛ ਨਹੀਂ ਵਿਚਾਰੇ ਦੇ।
ਹੂੰ।
ਤੇ ਹੁਣ ਤੀਹਾਂ ਦਿਨਾਂ 'ਚ ਐਡਾ ਹੋ ਗਿਆ।
ਠੀਕ ਆ।
ਹੁਣ ਅਸੀਂ ਜਿੱਧਰ ਨੂੰ ਜਾਂਦੇ ਮਗਰ ਵੀ ਭੱਜਦਾ ਸੀ ਜੀ।
ਠੀਕ ਆ।
ਤੇ ਆ ਹੁਣ ਐ ਪਾਣੀ ਪੀ ਲੈਂਦਾ, ਐ ਐ ਪਾਇਆ ਜੀ, ਜਿਵੇਂ ਇਹਦੀ ਮਾਤਾ ਪਿਆਉਂਦੀ ਸੀ ਨਾ, ਉਵੇਂ ਆਵੇ ਐ ਕਰਕੇ।
ਹਾਂ। ਜਾਣੀ ਹੁਣ ਤੁਸੀਂ ਇਹਦੀ ਮਾਤਾ ਬਣ ਗਏ ਆ।
ਇਹ ਜੀ ਉਹ ਤਾਂ ਇਹਦਾ ਜੀ ਕੁਦਰਤ ਹੈ ਜੀ ਵਿਚਾਰੇ ਦੀ ਪਾਲਣ ਵਾਲੇ ਹਨਾ।
ਨਹੀਂ, ਕੁਦਰਤ ਹੁਣ ਜਿਹੜਾ ਪਰਵਰਿਸ਼ ਕਰੇ ਫਿਰ ਮਾਂ ਪਿਓ ਤਾਂ ਉਹੀ ਹੁੰਦਾ।
ਹਾਂ, ਤੇ ਐਂ ਹੁਣ ਮਾਤਾ ਰੋਟੀ ਪਕਾਈ ਜਾਂਦੇ ਨਾ ਆਪਣੇ, ਹੁਣ ਰੋਟੀ ਦੀਆਂ ਬੱਤੀਆਂ ਬਣਾ ਬਣਾ ਕੇ ਐਂ ਪਾ ਦੇਣੀਆਂ ਜਦੋਂ ਪੱਕ ਗਈਆਂ।
ਹਾਂ। ਠੀਕ ਆ।
ਆਵੇ ਹੁਣੇ ਆਪਾਂ ਬਸ ਨੇ।
ਇਹ ਤੁਸੀਂ ਵੱਡੀ ਸੇਵਾ ਕਰ ਰਹੇ ਹੋ, ਹੈਂ?
ਮਾਲਕ ਆ ਜੀ। ਆ ਗਏ, ਆ ਗਏ,
ਹੂੰ। ਲੈ ਬਈ, ਇਹ ਵੀ ਤੈਨੂੰ ਕਿਤੇ ਨਾ ਕਿਤੇ ਕੋਈ ਕਰੂਗਾ ਪਹਿਰਾ ਬਈ, ਤੇਰਾ ਵੀ ਸਹਾਈ ਹੋਊਗਾ ਇਹ।
ਆ ਗਏ, ਆ ਗਏ ਮਾਤਾ। ਚਲੋ ਜੀ ਠੀਕ। ਮਾਤਾ ਲਿਆ ਫੁਲਕਾ ਛੋਰੀ ਦਾ, ਇਹਦਾ ਨਾਂ ਛੋਰੀ ਹੈ।
ਹਾਂ, ਸ਼ੋਰੀ ਰੱਖਿਆ, ਨਾਮ ਹੀ ਰੱਖਤਾ ਇਹਦਾ। ਉਹ ਬੱਲੇ, ਸ਼ੋਰੀ।
ਹਾਂਜੀ ਛੋਰੀ, ਇਹ ਇਹ ਛੋਰੀ, ਛੋਰੀ ਫਿਰ ਬੋਲਦਾ ਵੀ ਆ।
ਠੀਕ ਆ, ਠੀਕ ਆ, ਠੀਕ ਆ।
ਹਾਂ ਛੋਰੀ, ਠੀਕ ਹੈ।
ਹਾਂ, ਚਲੋ ਧੰਨਵਾਦ ਆ ਵੀ ਸੰਦੀਪ ਸਿੰਘ ਤੇਰਾ। ਹੈਂ, ਇਹ ਬੇਜ਼ਬਾਨਿਆਂ ਨੂੰ ਇਹਨਾਂ ਦਾ ਵੀ ਕੋਈ ਨਾ ਕੋਈ ਅਧਿਕਾਰ ਆ। ਕੀ ਪਤਾ ਇਹਨਾਂ ਨੇ ਤੁਹਾਥੋਂ ਕਿੰਨੀ ਕੁ ਸੇਵਾ ਲੈਣੀ ਆ।
ਸਹੀ ਗੱਲ।
ਹੈਂ, ਨਹੀਂ, ਇਹ ਕੋਈ ਪਿਛਲੇ ਸੰਜੋਗਾਂ ਦਾ ਹੁੰਦਾ ਸੰਦੀਪ ਸਿੰਘ,
ਇੱਕ ਤਾਂ ਵੱਡਾ ਭਾਈ ਵੀ ਆ ਜੀ। ਇਹ ਤਾਂ ਗੱਲ ਬਾਬਾ ਜੀ ਹੈਗਾ ਹੀ ਆ।
ਹਨਾ?
ਹੂੰ, ਨਹੀਂ ਤੇ ਇਹਦਾ ਵਿਚਾਰੇ ਦਾ ਆਪਣਾ ਨਾ ਕੀ
ਇਹਨੂੰ ਹੁਣ ਤਾੜਨਾ ਨਹੀਂ
ਹਾਂ,
ਨਹੀਂ ਮ- ਪੈਂਦੀ ਆ ਇਹ, ਮਤਲਬ ਬਿੱਲੀ ਨਾ ਖਾ ਜੇ ਇਹਨੂੰ।
ਵਿਚਾਰੇ ਦੇ ਲੱਤਾਂ 'ਚ ਜਾਨ ਪਵੇ। ਨਹੀਂ, ਦਿਨੇ ਨਹੀਂ ਆਉਂਦੀ, ਉਹ ਕੁੱਤੇ ਨਹੀਂ ਆਉਣ ਦਿੰਦੇ।
ਰੋ
ਇਹ ਮਾਤਾ ਜੀ ਫਿਰ ਤੁਸੀਂ ਵੀ ਇਹਦੀ ਥੋੜੀ ਬਹੁਤੀ ਸੇਵਾ ਕਰਦੇ ਆ?
ਰੋ ਇਹ ਰੋਟੀ
ਨਹੀਂ, ਮੈਂ ਤਾਂ ਪਕਾ ਦਿੰਦੀ, ਮੈਥੋਂ ਮੈਨੂੰ ਤਾਂ ਅਕਲ ਖਾਨੀ ਜੀ ਹੁੰਦੀ ਆ।
ਅੱਛਾ,
ਆ ਜਦਾ ਮੂੰਹ ਜਿਹਾ ਟੱਟਦਾ
ਪਕਾ ਦਿੰਦੇ ਆ,
ਠੀਕ ਆ।
ਆ ਲੈ।
ਨਹੀਂ, ਸੰਦੀਪ ਸਿੰਘ ਤੇ ਤਾਂ ਧਿਜ ਗਿਆ ਪੂਰਾ ਬਈ।
ਉਹ ਸ਼ਿਕਾਰੇ ਤੇ ਵੀ ਆ ਦੋਵਾਂ ਤੇ ਆ।
ਸ਼ਿੰਗਾਰੇ ਦੇ ਵੀ ਆ। ਇੱਕ ਦਿਨ ਬ- ਇੱਕ ਦਿਨ ਸਿੰਘ ਆਏ ਤੇ ਝੋਨਾ ਲਾਉਣ ਵਾਲੇ, ਉਹ ਇਹਨੂੰ ਬੁਰਕੀ ਕਰਨ ਤੇ ਆਲੇ ਮੂੰਹ ਚਲਾ ਕੇ ਮਾਰੇ।
ਠੀਕ ਆ ਫਿਰ।
ਜੇ ਤਾਂ ਆਪਣਾ ਸ਼ਿੰਗਾਰਾ ਪਾਵੇ ਤਾਂ ਖਾ ਲੇ। ਸ਼ਿੰਗਾਰੇ ਤੇ ਲਖਵਿੰਦਰ ਇੱਕ ਦਿਨ ਬਾਬਾ ਜੀ ਦੋਵੇਂ, ਲਖਵਿੰਦਰ ਤੋਂ ਨਹੀਂ ਖਾਂਦਾ ਸ਼ਿੰਗਾਰੇ ਤੇ, ਸ਼ਿੰਗਾਰਾ ਕਹਿੰਦਾ ਆ ਜਾ ਮੈਂ ਬ- ਖਾਵਾਂ ਤੁਹਾਨੂੰ।
ਹੂੰ।
ਲੈ ਗਈ ਮੈਂ ਤਾਂ ਰੋਟੀ ਕਿ ਨਹੀਂ ਹੁਣ ਇਹਨੂੰ ਖੜ ਜਾਓ ਜੀ,
ਲੈ ਪਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਿਆਉਣਾ ਇੱਕ ਮਿੰਟ, ਲਿਆਉਣਾ ਲਿਆਉਣਾ ਉਹ ਵੀ ਵਿਖਾਉਣੇ ਦੀ ਪਾ ਇਹ ਤਾਂ ਇਹਦਾ ਆ-
ਚੱਲ ਖਾਣ ਪਾਣ ਇਹਦਾ ਹੁਣ ਪੂਰਾ ਕਰੀਏ ਫਿਰ। ਲਿਆ ਭੁਲੇਖੇ ਨਾਲ ਮਿਰਚ ਨਾ ਖਾ ਜੇ ਕਿਤੇ।
ਨਾ, ਕੁਛ ਨਹੀਂ ਖਾਂਦਾ, ਉਹ ਮੂੰਹ ਟੱਟ ਕੇ ਆਪ ਪਾਉਂਦਾ, ਆਪ ਤਾਂ ਖਾਂਦਾ ਹੀ ਨਹੀਂ।
ਚੰਗਾ ਪੰਛੀ ਆ।
ਓਏ ਛੋਰੀ, ਏ ਛੋਰੀ, ਹਾਂ ਹਾਂ, ਕਿਵੇਂ ਆ?
ਆਵੇ ਕਿਉਂ ਸੰਦੀਪ, ਤੇਰੇ ਤਾਂ ਪੈਰਾਂ ਦਾ ਖੜਕਾ ਸਿਆਣ ਲੈਂਦਾ ਬਈ।
ਹਾਂ ਹਾਂ ਪੂਰਾ। ਇਹ ਮਗਰ ਵੀ ਭੱਜਦਾ। ਇੱਕ ਦਿਨ ਇੱਕ ਦਿਨ ਡਿੱਗ ਪਿਆ ਕੂਲਰ ਤੇ ਰਾਤ ਵਿਚਾਰ ਨੂੰ।
ਹਾਂ,
ਉਦੋਂ ਦਾ ਥੋੜਾ ਜਿਹਾ ਫੇਰ ਹੁਣ ਕੱਲ ਦਾ ਸੈੱਟ ਹੋਇਆ ਏ। ਨਹੀਂ ਖਾਣੀ ਕਾਲਾ ਇਹ ਛੋਰੀ, ਨਹੀਂ ਖਾਣੀ। ਇਹ ਨਾ ਮਰਜ਼ੀ ਦਾ ਮਾਲਕ ਆ ਕਿ ਖਾਣੀ ਆ।
ਪਾਣੀ ਪੀ ਲਿਆ ਨਾ ਹੁਣ।
ਪਾਣੀ ਰੱਜ ਕੇ ਪੀ ਬੈਠਾ।
ਹਾਂ, ਪਾਣੀ ਨਾਲ ਲਿਆ।
ਓਏ ਛੋਰੀ, ਹਾਂ ਓਏ
ਹਾਂ, ਚੱਲ ਕੋਈ ਨਹੀਂ, ਧੰਨਵਾਦ ਬਈ।
ਓਏ ਖਾਣੀ ਆ।
ਆ ਬਈ,
ਕਿੱਧਰ ਗਈ? ਕਈ ਸਾਰਾ ਧੱਕਾ ਵੀ ਚਲਾਉਣਾ ਪੈ ਜਾਂਦਾ ਮੈਨੂੰ ਇਹਦੇ ਨਾਲ।
ਆਹੋ ਜੀ।
ਪਤਾ ਹੀ ਗੱਲ, ਤੜਕੇ ਦੇ ਨੇ ਖਾਧੀ ਨੀ ਇੱਕ ਦੀ ਬੁਰਕੀ ਔਰ ਪਾਣੀ ਨਾਲ ਭਰ ਬੈਠਾ ਢਿੱਡ।
ਹੂੰ।
ਤੇ ਅੱਖ ਹੁਣ ਬਾਹਰ ਨਹੀਂ ਆਉਣੀ ਚਾਹੀਦੀ ਓਏ। ਚੱਲ ਅੰਦਰ।
ਉਹ ਸਾਰੇ ਜਾਨਵਰ ਕੁੱਤੇ ਆ ਨਾ, ਉਹਨਾਂ ਨੂੰ ਬਾਲਟੀਆਂ ਬੁਲਟੀਆਂ ਧੋ ਕੇ ਪਾ ਦਿੰਦਾ ਪਾਣੀ ਦੀ। ਉਹ ਤੜਕੇ ਉੱਠ ਕੇ ਬਾਹਰ ਬਾਹਰ ਖੋਲਤਾ ਚੌਂ ਚੌਂ
ਨਹੀਂ ਜੀ ਕਰਦਾ, ਚੱਲ ਰਹਿਣ ਦੇ ਪਾਣੀ।
ਚਲੋ ਕੋਈ ਨਹੀਂ ਬੀਬੀ, ਇਹਨਾਂ ਦਾ ਲਿਖਿਆ ਆਪਾਂ ਇਹਨਾਂ ਨੂੰ ਕੀ ਕਰ ਸਕਦੇ ਹਾਂ, ਖਵਾ ਸਕਦੇ ਹਾਂ।
ਸਾਡੇ ਬਾਹਰ।
ਇਹਨਾਂ ਦਾ ਲਿਖਿਆ ਜਿਹੜਾ ਆਪਣੇ ਕੋਈ ਮਾੜਾ ਮੋਟ ਕਰਮਾ।
ਉਹ ਉਹ ਤਾਂ ਕੁੱਤੇ ਹੋਰ ਤਰ੍ਹਾਂ ਭੌਂਕਦੇ ਨਾ, ਉਹ ਬਾਹਰ ਵਿੱਚ ਦੀ ਸਾਨੂੰ ਉਠਾਊਗੀ ਵੀ ਮੈਨੂੰ ਦੋ ਪਾਓ।
ਹੂੰ। ਹਾਂ, ਬਸ ਐਵੇਂ ਹੀ ਆ ਨਾ, ਜਾਨਵਰ ਨੂੰ ਜਿੱਥੋਂ ਕੁਝ ਮਿਲੂਗਾ ਉਹਨੇ ਉੱਥੇ ਹੀ ਪਿਆਰ ਕਰਨਾ।
ਚੱਲ ਵੀ ਟਰਾ ਇਹ ਟਰਾਲੀ ਛੱਡ ਦੇ ਤਾਂ ਖੋਲੋ।
ਚਲੋ ਧੰਨਵਾਦ ਬਈ, ਧੰਨਵਾਦ ਤੇਰਾ।
ਧੰਨਵਾਦ ਬਾਬਾ ਜੀ, ਧੰਨਵਾਦ।
ਠੀਕ।